ਬਹੁਤ ਵੱਡਾ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਦਾ। ਸੁਪਰੀਮ ਕੋਰਟ ਨੇ ਫੈਸਲਾ ਇਹ ਦਿੱਤਾ ਕਿ ਜਿਹਨੇ ਆਪਦੀ ਸੈਂਟੈਂਸ ਪੂਰੀ ਕਰ ਲਈ ਹੈ। ਇਹ ਜਿਹੜਾ ਕੇਸ ਸੀਗਾ, ਇਹ ਕੇਸ ਹੈਗਾ ਜੀ, ਮੈਨੂੰ ਉਹਦਾ ਇੱਕ ਨਿਤੀਸ਼ ਕਟਾਰਾ ਮਰਡਰ ਕੇਸ ਸੀਗਾ ਜੀ। ਉਹ 'ਚ ਸੁਖਦੇਵ ਯਾਦਵ ਹੈਗਾ ਪਹਿਲਵਾਨ, ਸੁਖਦੇਵ ਯਾਦਵ ਪਹਿਲਵਾਨ ਆ। ਇਸ ਬੰਦੇ ਨੇ ਆਪਣੀ ਸਾਰੀ ਜਿਹੜੀ ਕੈਦ ਕੱਟ ਲਈ ਹੋਈ ਹੈ, ਪਰ ਉਹਨੂੰ ਹਾਲੇ ਤੱਕ ਰਿਲੀਜ਼ ਨਹੀਂ ਕੀਤਾ ਗਿਆ। ਫਿਰ ਅਖੀਰ he has to go to Supreme Court and Supreme Court ਨੇ ਉੱਥੇ ਫੈਸਲਾ ਕੀਤਾ ਕਿ ਜਿਹੜੇ ਬੰਦੇ ਨੇ ਸਜ਼ਾ ਕੱਟ ਲਈ ਹੋਈ ਹੈ, ਉਹਨੂੰ ਛੱਡਦੇ ਕਿਉਂ ਨਹੀਂ, ਅਨਲੈਸ ਉਹ ਤੇ ਕੋਈ ਹੋਰ ਕੇਸ ਹੈ। ਉਹਨੂੰ ਕਿਸੇ ਹੋਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਜੋ ਕਰਦੀਆਂ ਨੇ, ਪਾਰਟੀਆਂ ਮੈਂ ਕਿਹਾ ਜੀ ਕੋਈ ਘੱਟ ਨਹੀਂ ਹੈ। ਜਦੋਂ ਜਿਹਦਾ ਸੂਤ ਆਉਂਦਾ, ਸਾਰੇ ਇਹੋ ਜਿਹਾ ਕੁਛ ਕਰਦੇ ਹਨ। ਜੇ ਪੋਲੀਟੀਕਲ ਪਾਰਟੀਆਂ ਨੇ ਜਦੋਂ ਪੋਲੀਟੀਕਲ ਪ੍ਰਿਜ਼ਨਰ ਨੂੰ ਨਹੀਂ ਛੱਡਣਾ, ਉਹ ਤੇ ਕੇਸ ਕੋਈ ਹੋਰ ਕਰ ਦਿੰਦੇ, ਹੋਰ ਕੁਛ ਦਾਇਰ ਕਰ ਦਿੰਦੇ ਆ, ਕੇਸ ਪੇਸ਼ ਹੀ ਨਹੀਂ ਕੀਤਾ ਜਾਂਦਾ, ਸਜ਼ਾ ਪਹਿਲਾਂ ਲੇਟ ਹੁੰਦੀ ਹੈ ਜਾਂ ਸਜ਼ਾ ਹੋਈ ਆ। ਰਾਜੋਆਣਾ ਦੀ, ਬਲਵੰਤ ਸਿੰਘ ਰਾਜੋਆਣਾ, 30 ਸਾਲ ਤੋਂ ਉੱਪਰ ਹੋ ਗਏ ਹੋਣੇ ਮੇਰੇ ਖਿਆਲ। ਸਟਿਲ ਨਾ ਉਹਨੂੰ, ਉਹ ਕਹਿੰਦਾ ਮੈਨੂੰ ਫਾਂਸੀ ਦੇ ਦਿਓ, ਨਾ ਉਹ ਦਿੱਤੀ ਆ। ਉਮਰ ਕੈਦ ਤੋਂ ਵੱਧ ਦਾ ਸਮਾਂ ਉਹ ਕੱਟ ਚੁੱਕਿਆ ਹੈਗਾ, ਛੱਡ ਨੂੰ ਰਹੇ ਨਹੀਂ ਹੈਗੇ। ਵਾਈ?